ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਮੁਤਾਬਕ ਜਿਹੜਾ ਸਾਡੇ ਐਸ I Mangal Singh ਨੂੰ ਕੱਲ੍ਹ ਜਿਹੜੀ ਮੁਖਬਰੀ ਹੋਈ ਅਤੇ ਦੌਰਾਨੇ ਮੁਖਬਰੀ ਉਹਨਾਂ ਨੇ ਦੋ ਆਦਮੀ ਜਿਹੜੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਦਾ ਨਾਂ ਅਭੀ ਸਿੰਘ ਅਤੇ ਜਿਹੜਾ ਸਾਜਨ ਕੁਮਾਰ ਹੈ, ਵਾਸੀ ਲਾਹੌਰੀਆਂ ਵਾਲਾ ਮਹੱਲਾ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਇੱਕ ਕਿਲੋਗ੍ਰਾਮ ਅਫੀਮ ਬਰਾਮਦ ਕੀਤੀ ਗਈ।
ਇਹ ਕਿੱਥੋਂ ਲੈ ਕੇ ਆਏ ਸੀ ਜੀ ਅਫੀਮ?
ਇਹਦੇ ਬਾਰੇ ਅਸੀਂ ਜਿਹੜਾ ਦੌਰਾਨੇ ਰਿਮਾਂਡ ਹੁਣ ਪਤਾ ਕਰਾਂਗੇ ਕਿੱਥੋਂ ਲੈ ਕੇ ਆਏ ਅਤੇ ਕਿਹਨਾਂ ਨੂੰ ਵੇਚਣੀ ਸੀ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਜੀ?
ਨਹੀਂ, ਪਹਿਲਾਂ ਕੋਈ ਇਹਨਾਂ ਦੇ ਪਰਚਾ ਨਹੀਂ ਦਰਜ ਹੋਇਆ।
ਤੇ ਇਹ ਕਾਹਦੇ ਤੇ ਸੀਗੇ ਜੀ?
ਇਹ ਮੋਟਰਸਾਈਕਲ ਡ- ਡਿਸਕਵਰ ਮੋਟਰਸਾਈਕਲ ਸੀ ਇਹਨਾਂ ਦੇ ਕੋਲੇ, ਉਹਦੇ 'ਤੇ ਇਹ ਆ ਰਹੇ ਸਨ।
ਉਹ ਮੋਟਰਸਾਈਕਲ ਪਤਾ ਲੱਗਾ ਜੀ ਕਿਹਦਾ ਇਹਨਾਂ ਦਾ ਆਪਣਾ ਜਾਂ?
ਉਹ ਤਾਂ ਹੁਣ ਦੌਰਾਨੇ ਤਫਤੀਸ਼ ਪਤਾ ਕਰ ਕੀਤਾ ਜਾਊਗਾ।
ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਇਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਤਾ, ਮੁਕੱਦਮਾ ਦਰਜ ਕਰਕੇ ਇਹਨੂੰ ਪੇਸ਼ ਅਦਾਲਤ ਜਿਹੜਾ ਕੀਤਾ ਗਿਆ। ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਮੁਤਾਬਕ ਜਿਹੜਾ ਸਾਡੇ ਐਸ I Mangal Singh ਨੂੰ ਕੱਲ੍ਹ ਜਿਹੜੀ ਮੁਖਬਰੀ ਹੋਈ ਅਤੇ ਦੌਰਾਨੇ ਮੁਖਬਰੀ ਉਹਨਾਂ ਨੇ ਦੋ ਆਦਮੀ ਜਿਹੜੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਦਾ ਨਾਂ ਅਭੀ ਸਿੰਘ ਅਤੇ ਜਿਹੜਾ ਸਾਜਨ ਕੁਮਾਰ ਹੈ, ਵਾਸੀ ਲਾਹੌਰੀਆਂ ਵਾਲਾ ਮਹੱਲਾ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਇੱਕ ਕਿਲੋਗ੍ਰਾਮ ਅਫੀਮ ਬਰਾਮਦ ਕੀਤੀ ਗਈ।
ਇਹ ਕਿੱਥੋਂ ਲੈ ਕੇ ਆਏ ਸੀ ਜੀ ਅਫੀਮ?
ਇਹਦੇ ਬਾਰੇ ਅਸੀਂ ਜਿਹੜਾ ਦੌਰਾਨੇ ਰਿਮਾਂਡ ਹੁਣ ਪਤਾ ਕਰਾਂਗੇ ਕਿੱਥੋਂ ਲੈ ਕੇ ਆਏ ਅਤੇ ਕਿਹਨਾਂ ਨੂੰ ਵੇਚਣੀ ਸੀ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਜੀ?
ਨਹੀਂ, ਪਹਿਲਾਂ ਕੋਈ ਇਹਨਾਂ ਦੇ ਪਰਚਾ ਨਹੀਂ ਦਰਜ ਹੋਇਆ।
ਤੇ ਇਹ ਕਾਹਦੇ ਤੇ ਸੀਗੇ ਜੀ?
ਇਹ ਮੋਟਰਸਾਈਕਲ ਡ- ਡਿਸਕਵਰ ਮੋਟਰਸਾਈਕਲ ਸੀ ਇਹਨਾਂ ਦੇ ਕੋਲੇ, ਉਹਦੇ 'ਤੇ ਇਹ ਆ ਰਹੇ ਸਨ।
ਉਹ ਮੋਟਰਸਾਈਕਲ ਪਤਾ ਲੱਗਾ ਜੀ ਕਿਹਦਾ ਇਹਨਾਂ ਦਾ ਆਪਣਾ ਜਾਂ?
ਉਹ ਤਾਂ ਹੁਣ ਦੌਰਾਨੇ ਤਫਤੀਸ਼ ਪਤਾ ਕਰ ਕੀਤਾ ਜਾਊਗਾ।
ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਇਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਤਾ, ਮੁਕੱਦਮਾ ਦਰਜ ਕਰਕੇ ਇਹਨੂੰ ਪੇਸ਼ ਅਦਾਲਤ ਜਿਹੜਾ ਕੀਤਾ ਗਿਆ। ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਮੁਤਾਬਕ ਜਿਹੜਾ ਸਾਡੇ ਐਸ I Mangal Singh ਨੂੰ ਕੱਲ੍ਹ ਜਿਹੜੀ ਮੁਖਬਰੀ ਹੋਈ ਅਤੇ ਦੌਰਾਨੇ ਮੁਖਬਰੀ ਉਹਨਾਂ ਨੇ ਦੋ ਆਦਮੀ ਜਿਹੜੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਦਾ ਨਾਂ ਅਭੀ ਸਿੰਘ ਅਤੇ ਜਿਹੜਾ ਸਾਜਨ ਕੁਮਾਰ ਹੈ, ਵਾਸੀ ਲਾਹੌਰੀਆਂ ਵਾਲਾ ਮਹੱਲਾ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਇੱਕ ਕਿਲੋਗ੍ਰਾਮ ਅਫੀਮ ਬਰਾਮਦ ਕੀਤੀ ਗਈ।
ਇਹ ਕਿੱਥੋਂ ਲੈ ਕੇ ਆਏ ਸੀ ਜੀ ਅਫੀਮ?
ਇਹਦੇ ਬਾਰੇ ਅਸੀਂ ਜਿਹੜਾ ਦੌਰਾਨੇ ਰਿਮਾਂਡ ਹੁਣ ਪਤਾ ਕਰਾਂਗੇ ਕਿੱਥੋਂ ਲੈ ਕੇ ਆਏ ਅਤੇ ਕਿਹਨਾਂ ਨੂੰ ਵੇਚਣੀ ਸੀ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਜੀ?
ਨਹੀਂ, ਪਹਿਲਾਂ ਕੋਈ ਇਹਨਾਂ ਦੇ ਪਰਚਾ ਨਹੀਂ ਦਰਜ ਹੋਇਆ।
ਤੇ ਇਹ ਕਾਹਦੇ ਤੇ ਸੀਗੇ ਜੀ?
ਇਹ ਮੋਟਰਸਾਈਕਲ ਡ- ਡਿਸਕਵਰ ਮੋਟਰਸਾਈਕਲ ਸੀ ਇਹਨਾਂ ਦੇ ਕੋਲੇ, ਉਹਦੇ 'ਤੇ ਇਹ ਆ ਰਹੇ ਸਨ।
ਉਹ ਮੋਟਰਸਾਈਕਲ ਪਤਾ ਲੱਗਾ ਜੀ ਕਿਹਦਾ ਇਹਨਾਂ ਦਾ ਆਪਣਾ ਜਾਂ?
ਉਹ ਤਾਂ ਹੁਣ ਦੌਰਾਨੇ ਤਫਤੀਸ਼ ਪਤਾ ਕਰ ਕੀਤਾ ਜਾਊਗਾ।
ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਇਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਤਾ, ਮੁਕੱਦਮਾ ਦਰਜ ਕਰਕੇ ਇਹਨੂੰ ਪੇਸ਼ ਅਦਾਲਤ ਜਿਹੜਾ ਕੀਤਾ ਗਿਆ।